ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਪਵਿੱਤਰ ਸ਼ਬਦ ਹੈ ਕਿ ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜੈ, ਬੱਜਰ ਕਪਾੜ ਨਾ ਖੁੱਲਣੀ ਗੁਰ ਸ਼ਬਦ ਖੁਲੀਜੈ, ਅਨਹਦ ਵਾਜੇ ਧੁਨ ਵੱਜਦੇ ਗੁਰ ਸ਼ਬਦ ਸੁਣੀਜੈ। ਮੈਨੂੰ ਚੇਤਾ ਆ ਗਿਆ, ਮੈਂ ਕਿਤੇ ਪੜ੍ਹ ਰਿਹਾ ਸੀਗਾ ਕਿ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ, ਜ਼ਿਲ੍ਹਾ ਗੁਰਦਾਸਪੁਰ ਤੋਂ, ਉਹਨਾਂ ਦੇ ਨਾਲ ਕੋਈ ਸ਼ਰਧਾਲੂ ਪ੍ਰੇਮੀ ਅੜੀ ਕਰ ਗਿਆ, ਬਜਿੱਦ ਹੋ ਗਿਆ ਕਿ ਬਾਬਾ ਜੀ ਕਿਰਪਾ ਕਰੋ, ਮੇਰਾ ਦਸਵਾਂ ਦੁਆਰ ਖੋਲ ਦਿਓ। ਕਿਉਂਕਿ ਅੱਜ ਕੱਲ੍ਹ ਬੜਾ ਰੌਲਾ ਵਾ ਨਾ ਕਿ ਫਲਾਨਾ ਸੰਪਰਦਾਈ ਬਾਬਾ ਦਸਵਾਂ ਦੁਆਰ ਖੋਲ ਦਿੰਦਾ ਵਾ, ਫਲਾਨਾ ਡੇਰੇਦਾਰ ਜਿਹੜਾ ਵਾ ਉਹ ਦਸਵਾਂ ਦੁਆਰ ਸਹਿਜੇ ਖੋਲ ਦਿੰਦਾ ਵਾ, ਫਲਾਨਾ ਇੱਕ ਮਹਾਂਪੁਰਸ਼ ਵਾ ਉਹ ਦਸਵਾਂ ਦੁਆਰ ਖੋਲ ਦਿੰਦਾ। ਤੇ ਬਾਬਾ ਜੀ ਉਹਨੂੰ ਕਹਿਣ ਲੱਗੇ, ਸੁਭਾਵਕ ਹੀ ਕਹਿਣ ਲੱਗੇ ਕਿ ਪ੍ਰੇਮੀਆਂ, ਦੱਸ ਤੂੰ ਮੈਨੂੰ ਵੀ ਪਾਣੀ ਵਾਲਾ ਖਾਲ ਕੋਈ ਜਾ ਰਿਹਾ, ਪਾਣੀ ਭਰਿਆ ਖਾਲ 'ਚ ਜਾ ਰਿਹਾ ਵਾ, ਉਹਦੇ 'ਚ ਨੱਕਾ ਹੋ ਜੇ, ਵੱਡਾ ਨੱਕਾ ਹੋ ਜੇ, ਇੱਕ ਹੋ ਜਾਣ, ਦੋ ਨੱਕੇ ਹੋ ਜਾਣ, ਤਿੰਨ ਨੱਕੇ ਹੋ ਜਾਣ, ਉਹ ਕਿੱਦਾਂ ਬੰਦ ਕਰੀਦੇ ਆ, ਕਿੱਦਾਂ ਪਾਣੀ ਬੰਦ ਕਰੀਦਾ ਵਾ? ਤਾਂ ਬਾਬਾ ਜੀ ਮਿੱਟੀ ਪਾ ਕੇ ਬੰਦ ਕਰ ਦਈਦੇ ਆ। ਕਿੰਨੇ ਟੱਪ ਪੈ ਜਾਂਦੇ ਆ, ਕਿ ਨਹੀਂ ਟੱਪਦੇ ਹੁਣ ਪਤਾ ਨਹੀਂ ਕਿੰਨੇ ਪੈਣ, ਇੱਕ ਪੈਣ, ਦੋ ਪੈਣ, ਤਿੰਨ ਪੈਣ, ਪਤਾ ਨਹੀਂ ਕਿੰਨੇ ਟੱਪ ਪੈ ਜਾਂਦੇ ਆ। ਕਹਿੰਦਾ ਜਾ ਜਾ ਕੇ ਆਪਣੇ ਨੌ ਬੰਦ ਕਰ ਲਾ ਤੇ ਦਸਵਾਂ ਆਪੇ ਖੁੱਲ ਜੂਗਾ। ਇਹ ਰਮਜ਼ਾਂ ਹੁੰਦੀਆਂ ਸੰਤਾਂ ਦੀਆਂ, ਸਾਧੂਆਂ ਦੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।